जिंदगी से। मैं सबसे हाथ जोड़ के विनती चाहता हूँ, मेरे को इंसाफ चाहिए, चाहे कहीं जाना पड़े, मेरे को इंसाफ दिलवाओ मालिक। क्या जी, मैं बर्बाद हो गया जी। हाँ जी।
क्या क्या हो गया?
मेरे को आज धोखा हो गया जी बहुत बड़ा। हाँ जी, मैं ठीक नहीं जी, मैं बर्बाद हो गया बस।
पानी पी लीजिए पहले तो आप।
नहीं जी, बस पानी पुनी कुछ नहीं पीना।
आप पानी पी लीजिए, मेरी बात।
बस बस कुछ नहीं पीना जी, मेरे को आज धोखा हो गया जी।
क्या- क्या- कब कराई थी शादी कब कराई थी आपने?
मेरे को ढाई साल हो गए जी।
अच्छा।
हाँ।
ठीक है।
ਜੇਕਰ ਤੁਸੀਂ ਵਿਆਹ ਦੀ ਤਿਆਰੀ ਕਰ ਰਹੇ ਹੋ ਤੇ ਤੁਹਾਨੂੰ ਵੀ ਇਸ ਕੁੜੀ ਦਾ ਰਿਸ਼ਤਾ ਆਇਆ ਤਾਂ ਪਹਿਲਾਂ ਸਾਵਧਾਨ, ਇਹਨਾਂ ਤਸਵੀਰਾਂ ਨੂੰ ਚੰਗੀ ਤਰ੍ਹਾਂ ਦੇਖ ਲਓ, ਕਿਉਂਕਿ ਇਹ ਹੈ ਲੁਟੇਰੀ ਦੁਲਹਨ ਜੋ ਬਾਰਾਂ ਮੁੰਡਿਆਂ ਨੂੰ ਆਪਣਾ ਸ਼ਿਕਾਰ ਬਣਾ ਚੁੱਕੀ ਹੈ। ਜੀ ਹਾਂ, ਬਾਰਾਂ ਮੁੰਡਿਆਂ ਦੇ ਨਾਲ ਵਿਆਹ ਕਰਵਾ ਚੁੱਕੀ ਹੈ ਅਤੇ ਅ, ਇਸ ਦਾ ਇੱਕ ਪਤੀ ਹੁਣ ਬੇਹੋਸ਼ੀ ਦੀ ਹਾਲਤ ਦੇ ਵਿੱਚ ਦੱਸ ਰਿਹਾ ਹੈ ਕਿ ਉਹ ਕਿਸ ਤਰ੍ਹਾਂ ਅ, ਲੁੱਟਿਆ ਗਿਆ ਇਸ ਦੇ ਹੱਥੋਂ। ਦੱਸਦੀ ਹੈ ਕਿ ਮਾਮਲਾ ਪਟਿਆਲਾ ਦਾ ਹੈ। ਸਿਮਰ ਨਾਮ ਦੀ ਇਹ ਕੁੜੀ ਜੋ ਕਿ ਅ, ਬਾਰਾਂ ਮੁੰਡਿਆਂ ਨੂੰ ਆਪਣਾ ਸ਼ਿਕਾਰ ਬਣਾ ਚੁੱਕੀ ਹੈ, ਬਾਰਾਂ ਮੁੰਡਿਆਂ ਦੇ ਨਾਲ ਵਿਆਹ ਕਰਵਾ ਚੁੱਕੀ ਹੈ ਤੇ ਉਹਨਾਂ ਨੂੰ ਲੁੱਟ ਕੇ ਫਰਾਰ ਹੋ ਚੁੱਕੀ ਹੈ। ਤਾਂ ਹੁਣ ਉਸ ਦੇ ਪਤੀ ਦੇ ਵੱਲੋਂ ਇਸ ਮਾਮਲੇ ਦਾ ਖੁਲਾਸਾ ਕੀਤਾ ਗਿਆ ਹੈ। ਮੁਕੇਸ਼ ਦੇ ਵੱਲੋਂ, ਜੋ ਕਿ ਹਰਿਆਣਾ ਦਾ ਰਹਿਣ ਵਾਲਾ ਹੈ, ਉਸ ਦੇ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਅ, ਸਿਮਰ ਦੇ ਵੱਲੋਂ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਹੈ ਤੇ ਚਾਰ ਪੰਜ ਲੱਖ ਰੁਪਏ ਲੁੱਟ ਕੇ ਵਿਆਹ ਤੋਂ ਬਾਅਦ ਉਹ ਫਰਾਰ ਹੋ ਜਾਂਦੀ ਹੈ। ਤਾਂ ਲਗਾਤਾਰ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੁਕੇਸ਼ ਦੀਆਂ, ਜਿਸ ਨੂੰ ਸਿਮਰ ਨੇ ਆਪਣਾ ਸ਼ਿਕਾਰ ਬਣਾਇਆ ਹੈ ਤੇ ਚਾਰ ਪੰਜ ਲੱਖ ਰੁਪਏ ਲੈ ਕੇ ਉੱਥੋਂ ਫਰਾਰ ਹੋ ਗਈ ਹੈ। ਹੱਥਾਂ ਦੇ ਵਿੱਚ ਵਿਆਹ ਦੀ Album ਚੁੱਕ ਕੇ ਦੁਹਾਈਆਂ ਪਾ ਰਿਹਾ ਹੈ ਮੁਕੇਸ਼ ਕਿ ਕਿਸ ਤਰ੍ਹਾਂ ਉਸ ਨੂੰ ਇਸ ਤਰ੍ਹਾਂ ਅ, ਇਹ ਲੁਟੇਰੀ ਦੁਲਹਨ ਚੂਨਾ ਲਗਾ ਕੇ ਚਲੀ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੁਕੇਸ਼ ਦੇ ਵੱਲੋਂ ਅ, ਕਿਸ ਤਰ੍ਹਾਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਹੱਥਾਂ ਦੇ ਵਿੱਚ ਵਿਆਹ ਦੀ Album ਫੜੀ ਹੋਈ ਹੈ। ਸਿਮਰ ਦੇ ਨਾਲ ਉਸ ਦਾ ਵਿਆਹ ਹੁੰਦਾ ਹੈ, ਪੂਰੇ ਰੀਤੀ ਰਿਵਾਜਾਂ ਦੇ ਨਾਲ ਇਹ ਵਿਆਹ ਹੁੰਦਾ ਹੈ, ਪਰ ਬਾਅਦ ਦੇ ਵਿੱਚ ਅ, ਸਿਮਰ ਉਸ ਨੂੰ ਚੂਨਾ ਲਗਾ ਕੇ ਫਰਾਰ ਹੋ ਜਾਂਦੀ ਹੈ। ਚਾਰ ਪੰਜ ਲੱਖ ਰੁਪਏ ਤਕਰੀਬਨ ਉਸ ਦੇ ਕੋਲੋਂ ਲੁੱਟ ਕੇ ਫਰਾਰ ਹੋ ਜਾਂਦੀ ਹੈ। ਤਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਮੁਕੇਸ਼ ਦੁਹਾਈਆਂ ਪਾ ਰਿਹਾ ਹੈ, ਬੇਹੋਸ਼ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਦੋਂ ਹੋਸ਼ ਦੇ ਵਿੱਚ ਆਉਂਦਾ ਹੈ ਤਾਂ ਇੱਕੋ ਹੀ ਗੱਲ ਕਹਿੰਦਾ ਹੈ ਕਿ ਹਾਏ ਮੈਂ ਲੁੱਟਿਆ ਗਿਆ, ਹਾਏ ਮੈਂ ਲੁੱਟਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਖੂਬਸੂਰਤ ਕੁੜੀ ਦੀ ਖੂਬਸੂਰਤੀ ਤੇ ਨਾ ਜਾਣਾ, ਕਿਉਂਕਿ ਇਹ ਇੱਕ ਸ਼ਾਤਿਰ ਕੁੜੀ ਹੈ ਜਿਸ ਦੇ ਵੱਲੋਂ ਅ, ਆਏ ਦਿਨ ਇੱਕ ਨਵਾਂ ਮੁਰਗਾ ਫਸਾਇਆ ਜਾਂਦਾ ਹੈ ਤੇ ਉਸ ਦੇ ਨਾਲ ਵਿਆਹ ਕਰਵਾ ਕੇ ਉਸ ਨੂੰ ਧੋਖਾ ਦਿੱਤਾ ਜਾਂਦਾ ਹੈ ਤੇ ਉਸ ਦੀ ਅ, ਜੋ ਪੈਸੇ ਨੇ, ਗਹਿਣੇ ਨੇ, ਤਾਂ ਉਹ ਲੁੱਟ ਕੇ ਫਰਾਰ ਹੋ ਜਾਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮਾਸੂਮ ਲੱਗਦੀ ਹੈ, ਭੋਲੀ ਭਾਲੀ ਲੱਗਦੀ ਹੈ। ਵਿਆਹ ਦੀਆਂ ਤਸਵੀਰਾਂ ਦੇ ਵਿੱਚ ਅ, ਕਿਸ ਤਰ੍ਹਾਂ ਆਪਣੇ ਪਤੀ ਦੇ ਨਾਲ ਖੁਸ਼ ਨਜ਼ਰ ਆਉਂਦੀ ਹੈ ਤੇ ਲੱਗਦਾ ਹੈ ਕਿ ਜਿਵੇਂ ਅ, ਇਸ ਪਰਿਵਾਰ ਦੇ ਵਿੱਚ ਰਚਨ ਲਈ ਪੂਰੀ ਤਰ੍ਹਾਂ ਤਿਆਰ ਹੈ, ਪਰ ਉਸ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੁੰਦਾ ਹੈ, ਕਿਉਂਕਿ ਉਸ ਦੇ ਦਿਮਾਗ ਸਿਰਫ ਪੈਸਿਆਂ ਦੇ ਵਿੱਚ ਲੱਗਾ ਹੁੰਦਾ। ਉਸ ਦੇ ਦਿਮਾਗ ਦੇ ਵਿੱਚ ਸਾਜ਼ਿਸ਼ ਚੱਲ ਰਹੀ ਹੈ ਕਿ ਆਖਿਰ ਉਹ ਇਹਨਾਂ ਨੂੰ ਕਿਸ ਤਰ੍ਹਾਂ ਆਪਣਾ ਸ਼ਿਕਾਰ ਬਣਾਏਗੀ ਤੇ ਕਦੋਂ ਮੌਕਾ ਮਿਲਦੇ ਹੀ ਇਸ ਪਰਿਵਾਰ ਨੂੰ ਚੂਨਾ ਲਗਾ ਕੇ ਫਰਾਰ ਹੋ ਜਾਵੇਗੀ। ਤਾਂ ਤਸਵੀਰ ਸਿਮਰ ਦੀ ਤੁਸੀਂ ਦੇਖ ਰਹੇ ਹੋ, ਸਿਮਰ ਦੇ ਪਤੀ ਮੁਕੇਸ਼ ਦੀ, ਜਿਸ ਨੂੰ ਚੂਨਾ ਲਗਾਇਆ ਗਿਆ ਹੈ ਸਿਮਰ ਦੇ ਵੱਲੋਂ। ਚਾਰ ਪੰਜ ਲੱਖ ਦਾ ਚੂਨਾ ਸਿਮਰ ਦੇ ਵੱਲੋਂ ਇਸ ਵਿਅਕਤੀ ਨੂੰ ਲਗਾਇਆ ਗਿਆ ਹੈ ਤੇ ਵਿਆਹ ਤੋਂ ਬਾਅਦ ਕਿਸ ਤਰ੍ਹਾਂ ਫਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਦਮੇ ਦੇ ਵਿੱਚ ਹੈ ਮੁਕੇਸ਼ ਅਤੇ ਦੁਹਾਈਆਂ ਪਾ ਰਿਹਾ ਹੈ, ਕਹਿ ਰਿਹਾ ਕਿ ਉਹ ਲੁੱਟਿਆ ਗਿਆ, ਉਸ ਨੂੰ ਲੁੱਟ ਲਿਆ ਗਿਆ। ਤਾਂ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਸਿਮਰ ਦੇ ਵੱਲੋਂ ਇਹਨਾਂ ਮੁੰਡਿਆਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਹੈ ਤੇ ਮੁੰਡੇ ਆਪਣੇ ਹੱਥਾਂ ਦੇ ਵਿੱਚ ਵਿਆਹ ਦੀਆਂ ਐਲਬਮਾਂ ਲੈ ਕੇ ਸਭ ਨੂੰ ਦਿਖਾਉਂਦੇ ਫਿਰਦੇ ਨੇ ਕਿ ਜੇਕਰ ਇਹ ਲੜਕੀ ਤੁਹਾਡੀ ਵੀ ਅ, ਜ਼ਿੰਦਗੀ ਦੇ ਵਿੱਚ ਹੈ ਜਾਂ ਫਿਰ ਇਸ ਤਰ੍ਹਾਂ ਦੀ ਕੋਈ ਲੜਕੀ ਜੋ ਅ, ਤੁਹਾਨੂੰ ਵਿਆਹ ਦੇ ਸੁਪਨੇ ਦਿਖਾ ਰਹੀ ਹੈ, ਤਾਂ ਪਹਿਲਾਂ ਇੱਕ ਵਾਰ ਬਿਲਕੁਲ ਛਾਨਬੀਨ ਕਰ ਲਓ, ਦੇਖ ਲਓ, ਕਿਤੇ ਤੁਸੀਂ ਵੀ ਇਹਨਾਂ ਦੇ ਵਾਂਗੂ ਠੱਗੇ ਨਾ ਜਾਓ। ਤਾਂ ਤਸਵੀਰ ਦੇਖ ਸਕਦੇ ਹੋ ਸਿਮਰ ਦੀ, ਕਿਵੇਂ ਅ, ਆਪਣੀ ਵਿਆਹ ਦੀ ਐਲਬਮ ਦੇ ਵਿੱਚ ਬੇਹੱਦ ਖੂਬਸੂਰਤ ਨਜ਼ਰ ਆਉਂਦੀ ਹੈ, ਆਪਣੇ ਪਤੀ ਦੇ ਨਾਲ ਬੈਠੀ ਹੋਈ ਨਜ਼ਰ ਆਉਂਦੀ ਹੈ ਔਰ ਅ, ਕਈ ਤਸਵੀਰਾਂ ਵਿਆਹ ਤੋਂ ਬਾਅਦ ਦੀਆਂ ਵੀ ਸਾਹਮਣੇ ਆਈਆਂ ਨੇ, ਜਿੱਥੇ ਪੂਰੀ ਤਰ੍ਹਾਂ ਲੱਗਦਾ ਹੈ ਕਿ ਅ, ਜੋ ਉਸਦੇ ਪਤੀ ਨੇ ਉਹਨਾਂ ਨੂੰ ਬਿਲਕੁਲ ਉਸਨੇ ਭਰੋਸੇ ਦੇ ਵਿੱਚ ਲੈ ਲਿਆ ਹੈ ਔਰ ਇਸ ਤੋਂ ਬਾਅਦ ਉਹ ਇਸ ਤਰ੍ਹਾਂ ਦਾ ਕਾਂਡ ਕਰ ਜਾਂਦੀ ਹੈ। ਤਾਂ ਬਿਲਕੁਲ ਵੀ ਅ, ਪਤਾ ਨਹੀਂ ਲੱਗਦਾ ਮਾਸੂਮੀਅਤ ਦੇਖ ਕੇ ਕਿ ਇਹ ਕੁੜੀ ਇਸ ਤਰ੍ਹਾਂ ਦੀ ਹੋ ਸਕਦੀ ਹੈ, ਪਰ ਬੇਹੱਦ ਅ, ਮੰਦਭਾਗਾ ਇਹ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਅ, ਸਿਮਰ ਦੇ ਵੱਲੋਂ ਅ, ਇਸ ਤਰ੍ਹਾਂ ਕਈ ਮੁੰਡਿਆਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਤੇ ਵਿਆਹ ਦੀਆਂ ਤਸਵੀਰਾਂ ਹੱਥਾਂ ਦੇ ਵਿੱਚ ਲੈ ਕੇ ਅ, ਸਿਮਰ ਦਾ ਪਤੀ ਜੋ ਦੁਹਾਈਆਂ ਪਾ ਰਿਹਾ ਹੈ, ਜੋ ਕਹਿ ਰਿਹਾ ਹੈ ਕਿ ਬਾਰ-ਬਾਰ ਕਿ ਇਸ ਕੁੜੀ ਤੋਂ ਬਚ ਕੇ ਰਹੋ ਅਤੇ ਇਸ ਕੁੜੀ ਨੇ ਜੋ ਮੇਰਾ ਨੁਕਸਾਨ ਕੀਤਾ ਉਸ ਦੀ ਭਰਪਾਈ ਕੀਤੀ ਜਾਵੇ। ਤਾਂ ਵਿਆਹ ਦੀਆਂ ਤਸਵੀਰਾਂ ਹੱਥ ਦੇ ਵਿੱਚ ਲੈ ਕੇ ਗੁਹਾਰ ਲਗਾਈ ਜਾ ਰਹੀ ਹੈ ਮਦਦ ਦੀ, ਕਿਉਂਕਿ ਮੁਕੇਸ਼ ਨੂੰ ਚੂਨਾ ਲਗਾ ਚੁੱਕੀ ਹੈ ਸਿਮਰ ਔਰ ਖੁਦ ਫਰਾਰ ਹੋ ਚੁੱਕੀ ਹੈ। ਤੇ ਜੇਕਰ ਇਸ ਤਰ੍ਹਾਂ ਦੀ ਅ, ਕੋਈ ਕੁੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਆ ਰਹੀ ਹੈ, ਜੇਕਰ ਅ, ਸਿਮਰ ਵਰਗੀ ਕੁੜੀ ਤੁਸੀਂ ਵੀ ਅ, ਰਿਸ਼ਤਾ ਤੁਹਾਨੂੰ ਵੀ ਆਇਆ, ਤਾਂ ਇੱਕ ਵਾਰ ਫਿਰ ਇਹ ਤਸਵੀਰਾਂ ਧਿਆਨ ਨਾਲ ਦੇਖ ਲਓ, ਕਿਤੇ ਤੁਹਾਡੀ ਤੁਹਾਨੂੰ ਇਸ ਕੁੜੀ ਦਾ ਰਿਸ਼ਤਾ ਤਾਂ ਨਹੀਂ ਆਇਆ। ਜੇਕਰ ਇਸ ਕੁੜੀ ਦਾ ਰਿਸ਼ਤਾ ਆਇਆ ਤਾਂ ਫਿਰ ਇੱਕ ਵਾਰ ਫਿਰ ਅ, ਇਹ ਵੀਡੀਓ ਧਿਆਨ ਦੇ ਨਾਲ ਦੇਖ ਲਓ ਤੇ ਕਿਸ ਤਰ੍ਹਾਂ ਇਸ ਦੇ ਵੱਲੋਂ ਚੂਨਾ ਲਗਾਇਆ ਜਾਂਦਾ ਹੈ ਮੁੰਡਿਆਂ ਨੂੰ। ਤਾਂ ਇਹ ਖਬਰ ਚੰਗੀ ਤਰ੍ਹਾਂ ਦੇਖ ਲਓ ਤੇ ਆਪਣੀ ਜ਼ਿੰਦਗੀ ਨੂੰ ਬਚਾ ਲਓ, ਕਿਉਂਕਿ ਬਾਰਾਂ ਮੁੰਡਿਆਂ ਨੂੰ ਠੱਗੀ ਦਾ ਸ਼ਿਕਾਰ ਬਣਾ ਚੁੱਕੀ ਹੈ, ਬਾਰਾਂ ਮੁੰਡਿਆਂ ਦੀ ਜ਼ਿੰਦਗੀ ਬਰਬਾਦ ਕਰ ਚੁੱਕੀ ਹੈ ਇਹ ਭੋਲੀ ਭਾਲੀ ਕੁੜੀ, ਜੋ ਵਿਆਹ ਕਰਵਾਉਂਦੀ ਹੈ, ਵਿਆਹ ਦੇ ਝਾਂਸੇ ਦੇ ਵਿੱਚ ਪਹਿਲਾਂ ਲੈਂਦੀ ਹੈ ਲੋਕਾਂ ਨੂੰ, ਉਹਨਾਂ ਦੇ ਨਾਲ ਵਿਆਹ ਕਰਵਾਉਂਦੀ ਹੈ ਤੇ ਬਾਅਦ ਦੇ ਵਿੱਚ ਪਰਿਵਾਰ ਨੂੰ ਚੂਨਾ ਲਗਾ ਕੇ, ਚਾਰ ਪੰਜ ਲੱਖ ਦਾ ਚੂਨਾ ਲਗਾ ਕੇ ਫਰਾਰ ਹੋ ਜਾਂਦੀ ਹੈ। ਤਾਂ ਬੇਹੱਦ ਅ, ਭੋਲੀ ਲੱਗਦੀ ਹੈ, ਦੇਖਣ ਨੂੰ ਲੱਗਦਾ ਹੈ ਕਿ ਜਿਵੇਂ ਅ, ਬਿਲਕੁਲ ਵੀ ਚਲਾਕੀ ਨਹੀਂ ਆਉਂਦੀ, ਪਰ ਕਿਵੇਂ ਠੱਗੀ ਦਾ ਸ਼ਿਕਾਰ ਬਣਾ ਲੈਂਦੀ ਹੈ ਲੋਕਾਂ ਨੂੰ, ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ। ਤਾਂ ਬਾਰਾਂ ਮੁੰਡਿਆਂ ਨੂੰ ਇਹ ਆਪਣਾ ਸ਼ਿਕਾਰ ਬਣਾ ਚੁੱਕੀ ਹੈ ਤੇ ਅਗਲੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਤੁਹਾਡੇ ਹੀ ਆਸ-ਪਾਸ ਹੋ ਸਕਦੀ ਹੈ। ਜੇਕਰ ਤੁਸੀਂ ਵੀ ਅ, ਇਸ ਤਰ੍ਹਾਂ ਦੀ ਕਿਸੇ ਠੱਗੀ ਤੋਂ ਬਚਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਵੋ।